ਪੁਲਿਸ ਦੇ ਟ੍ਰੈਫਿਕ ਦੇ ਇੰਚਾਰਜ ਡੀਐਸਪੀ ਨਾਲ ਮੇਰੀ ਗੱਲ ਹੋ ਰਹੀ ਸੀ। ਪਤਾ ਕੀ ਆਖਿਆ ਉਹਨਾਂ ਨੇ? ਆ ਗੱਲ ਸੁਣ ਕੇ ਜੈਕਾਰਾ ਦਿਓ ਇੱਕ। ਉਹ ਕਹਿੰਦਾ ਕਹਿੰਦਾ ਅਨੰਦਪੁਰ ਸਾਹਿਬ ਦੇ ਹੋਲੇ ਮਹੱਲੇ ਤੋਂ ਇਕੱਠ ਤੋਂ ਬਾਅਦ ਕਹਿੰਦੇ ਨਾਨਕਸਰ ਇਹ ਬਾਬਾ ਨੰਦ ਸਿੰਘ ਦੀ ਬਰਸੀ ਇੱਕ ਐਸੀ ਹੈ ਜਿੱਥੇ ਅਨੰਦਪੁਰ ਸਾਹਿਬ ਦੇ ਹੋਲੇ ਮਹੱਲੇ ਜਿੰਨਾ ਇਕੱਠ ਹੁੰਦਾ ਹੈ।
ਬੋਲੇ ਸੋ ਨਿਹਾਲ।
ਸਾਧ ਸੰਗਤ ਮਾਣ ਕਰਿਓ, ਤੇਰਾਂ ਭਾਦੋਂ ਦਿਲ ਤੇ ਲਿਖਿਆ ਲੋਕਾਂ ਦੇ ਦਿਲ ਤੇ। ਕੋਈ ਇਸ਼ਤਿਹਾਰ ਨਹੀਂ ਲੱਗਦਾ, ਕੋਈ ਬੁਨਿਆਦੀ ਨਹੀਂ ਹੁੰਦੀ, ਕੋਈ ਪ੍ਰਚਾਰ ਨਹੀਂ ਹੁੰਦਾ। ਤੇਰਾਂ ਭਾਦੋਂ ਦਿਲ ਤੇ ਲਿਖਿਆ। ਪੰਜਾਬ ਸਿੱਖ ਪੰਥ ਵਿੱਚ ਜਿੰਨੀਆਂ ਸੰਪਰਦਾਵਾਂ ਨੇ, ਤਖਤਾਂ ਨੂੰ ਛੱਡ ਕੇ ਕਹਿ ਰਿਹਾ ਦਾਸ, ਤਖਤਾਂ ਨੂੰ ਛੱਡ ਕੇ ਜਿੰਨੀਆਂ ਸੰਪਰਦਾਵਾਂ ਨੇ, ਇੱਕ ਨਾਨਕਸਰ ਸੰਪਰਦਾ ਜਿਹਨੇ ਦੁਨੀਆ ਦੇ ਵਿੱਚ ਧਾਕ ਜਮਾਈ ਹੋਈ ਹੈ। ਇੱਕ ਨਾਨਕਸਰ ਸੰਪਰਦਾ ਜਿਹਦਾ ਸਿੱਕਾ ਦੁਨੀਆ ਦੇ ਵਿੱਚ ਚੱਲਦਾ ਹੈ। ਇੱਕ ਨਾਨਕਸਰ ਸੰਪਰਦਾ ਜਿਹਦੇ ਡੰਕੇ ਦੁਨੀਆ ਵਿੱਚ ਵੱਜ ਰਹੇ ਹੈ। ਉਹ ਜਿਉਂ-ਜਿਉਂ ਨਿੰਦਕ ਨਿੰਦ ਕਰੇ, ਤਿਉਂ-ਤਿਉਂ ਨਿਤ ਨਿਤ ਚੜੇ ਸਵਾਈ। ਆ ਨਿੰਦਕੋ, ਤੁਹਾਡੇ ਮੂੰਹ ਤੇ ਕਰਾਰੀਆਂ ਚਪੇੜਾਂ ਨੇ। ਆ ਆ ਇਕੱਠ ਹਾਮੀ ਭਰਦਾ ਕਿ ਦੁਨੀਆ ਬਾਬਾ ਨੰਦ ਸਿੰਘ ਨੂੰ ਕਿਵੇਂ ਪਿਆਰ ਕਰਦੀ ਹੈ। ਹਰ ਮਨ ਤਨ ਵਸਿਆ ਸੋਈ ਜੈ ਜੈਕਾਰ ਕਰੇ ਆ ਦੁਨੀਆ ਦੇਖੋ, ਉਹ ਕਹਿ ਰਹੇ ਸੀ ਪੱਚੀ ਤੋਂ ਤੀਹ ਲੱਖ ਦਾ ਇਕੱਠ ਹੋਣਾ ਹੈ ਅਠਾਈ ਤਰੀਕ ਤੱਕ।
ਸਭ ਕੋਈ।
ਉਹਨਾਂ ਨੇ ਅੰਦਾਜ਼ਾ ਲਾਇਆ ਪੁਲਿਸ ਵਾਲਿਆਂ ਨੇ, ਪੱਚੀ ਤੋਂ ਤੀਹ ਲੱਖ ਸੰਗਤ ਨੇ ਮੱਥਾ ਟੇਕ ਲੈਣਾ ਕੱਲ ਤੱਕ। ਕਿੱਡੀ ਵੱਡੀ ਗਿਣਤੀ ਵਿੱਚ ਦੁਨੀਆ ਇੱਥੇ ਦੇਸ਼ਾਂ ਵਿਦੇਸ਼ਾਂ ਚੋਂ ਪਹੁੰਚ ਰਹੀ ਹੈ। ਅੱਜ ਮੈਂ ਅੰਮ੍ਰਿਤਸਰ ਗਿਆ ਸੀ, ਭਾਈ ਅਮਨਦੀਪ ਸਿੰਘ ਜੀ ਮਾਤਾ ਕੌਲਾਂ ਜੀ ਵਾਲਿਆਂ ਨੇ ਬੁਲਾਇਆ ਸੀ ਕੀਰਤਨ ਤੇ। ਏਅਰਪੋਰਟ ਤੋਂ ਸੰਗਤ ਆ ਰਹੀ ਸੀ, ਸਾਨੂੰ ਰਸਤੇ ਵਿੱਚ ਮਿਲੀ, ਕਹਿੰਦੇ।